ਹਾਂ, ਇੱਕ ਪਾਸੇ ਲਾ ਲਾਂਗੇ ਮੰਮੀ, ਹਨਾ?
ਹਾਂ, ਇਹਨਾਂ ਨੂੰ ਇੱਕ ਪਾਸੇ ਲਾ ਕੇ ਤੇ ਫੇਰ ਹੀ ਲੋਟ ਆਊਗਾ ਇਹ।
ਮੱਛੀ। ਆਹ ਮੱਛੀ ਵਾਲਾ ਪਿਆ।
ਇਹ ਤੁਹਾਡੇ ਤਾਂ ਟੁੱਟ ਜਾਣਗੇ।
ਹੋਰ ਇਹਦਾ ਗੋਹਾ ਉਹਦੇ ਵਾਲੇ ਉੱਤੇ ਲਾਵੇਂਗੀ ਹੈ ਕਿ ਲਿਪਿਆ ਹੋਇਆ ਪਹਿਲਾਂ?
ਨਾ, ਲਿਪਿਆ ਹੋਇਆ ਤਾਂ ਹੈਗਾ, ਲਾਉਂਗੀ।
ਅੱਛਾ, ਲਾਵੇਂਗੀ।
ਹੋਰ।
ਚੂਹੀਆਂ ਚਾਹੀਆਂ ਜੀਆਂ ਖਾਸੀਆਂ ਹਨਾ?
ਇਹ ਫਟਿਆ ਪਿਆ ਸਾਰੀ ਗੋਹਾ।
ਫਟ ਗਿਆ?
ਹੋਰ।
ਆ ਲੈ ਦੋਸਤੋ, ਤਾਂ ਫਟ ਗਿਆ ਸਾਰਾ।
ਇਹਦਾ ਗੋਹਾ।
ਪਾਣੀ ਪੈ ਗਿਆ ਨਾ ਥੱਲੇ।
ਪਾਣੀ ਪਿਆ ਹੋਇਆ।
ਦੇਖ ਕੇ, ਉੱਪਰ ਇੱਟਾਂ ਨੇ, ਟੇਲਾਂ ਨੇ ਉੱਪਰ।
ਹੋਰ ਇਹ ਤਾਂ ਟਕਾਈ ਨਾਲ ਤਾਰ।
ਮੈਂ ਤਾਰ ਲੈਣਾ। ਨਹੀਂ, ਟਕਾਈ ਨਾਲ ਤਾਰ ਲੈ ਫਿਰ।
ਬਸ।
ਦੇਖ ਕੇ।
ਆ ਗਿਆ ਸਰ, ਠੂਹੀ ਠੂਆ ਤੀ ਗੱਡਾ।
ਠੂਆ ਤੀ?
ਹੋਰ।
ਲੈ ਦੋਸਤੋ, ਠੂਏ ਵੀ ਲਿਕੜੇ। ਦੇਖ ਕੇ ਹੱਥ
ਇਹ ਹੁਣ ਇਹਨੂੰ ਐਂ ਖਿੱਚ, ਖਿੱਚ ਬਾਈ ਇਹਨੂੰ।
ਖੜ ਜਾ, ਦੇਖ ਕੇ ਬਾਈ ਹੱਥ।
ਐ ਨਹੀਂ ਪਤਾ ਕੋਈ ਠੂਆ ਹੋਵੇ ਵਿੱਚ।
ਆ ਸਾਰੀ ਪੱਟਦਾ ਹਨਾ?
ਹਾਂ, ਪੱਟ, ਸਾਰੀ ਪੱਟ ਦੇ ਪੋਚ ਕੇ। ਤੋੜ ਤੋੜ ਕੇ ਬਣੂਗਾ ਸਾਰਾ।
ਹੈਂ?
ਤੋੜ ਕੇ ਬਣੂਗਾ ਸਾਰਾ, ਪਾੜ ਨਾ ਦੇ ਲਿਫਾਫਾ। ਪੋਚ ਕੇ, ਉਹ ਠੂਆ ਵੀ ਨਾ ਹੋਵੇ ਟਕਾਈ ਨਾਲ। ਇਹ ਥਾਂ ਵੀ ਨਿਗਾਹ ਮਾਰ, ਇਹ ਸਾਰੀ ਪਾਣੀ ਪੈ ਗਿਆ ਹਨਾ।
ਸਾਰਾ ਦੇਖਿਆ ਮੰਮੀ, ਆ ਹਰੇ ਬਾਈ ਲੱਗ ਗਈ ਸਾਰੇ ਕਿਤੇ।
ਸਾਰੀ ਖਰਾਬ ਹੋ ਗਿਆ ਤਾਂ।
ਬਸ ਇਹਦੀ ਤਹਿ ਕਰਕੇ ਇਹਨੂੰ ਐਂ ਰੱਖ ਦਾਣੇ ਆ।
ਹਾਂ, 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 ਐਂ ਬਸ।
ਚੱਲ, ਆ ਜੀ ਕੀ ਹਰੇ ਬਾਈ ਲੱਗ ਗਈ ਸਾਰੀ।
ਸਾਰੀ ਹੋ ਗਿਆ ਖਰਾਬ ਇਹ ਤਾਂ। ਖਿੱਚ ਕੇ ਲਿਆਉਣੀ ਆ। ਇੱਥੇ ਜੜੇ ਕਿੰਨੇ ਧੁੱਪੇ। ਹੋਰ ਗਿੱਲਾ ਪਿਆ। ਆਪਾਂ ਪੋਚਾ ਦੇ ਦਈਏ।
ਚੁੱਲ੍ਹੇ ਤੇ।
ਪੋਚਾ।
ਪੋਚਾ ਲਾਵਾਂਗੇ ਚੁੱਲ੍ਹੇ ਤੇ। ਲੈ ਵੀ ਦੋਸਤੋ, ਆਪਾਂ ਲਿਪਾਂਗੇ ਅੱਜ ਚੁੱਲ੍ਹਾ। ਚੁੱਲ੍ਹੇ ਦੀ ਵਾਰੀ ਆ ਗਈ। ਬਾਰਿਸ਼ਾਂ ਨੇ ਪਹਿਲਾਂ ਝੋਲਾ ਜਿਹਾ ਪਾਤਾ ਸੀ। ਲਿਪਦੇ ਲਿਪਦੇ। ਇਹ ਕਾਹਦਾ, ਪਾਂਡੋ ਦਾ ਹੁੰਦਾ ਕਿ ਕਾਹਦਾ ਹੁੰਦਾ? ਇਹ ਮਿੱਟੀ?
ਪਾਂਡੋ।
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 ਹੁਣ ਤਾਂ ਪਾਂਡੋ ਕਿਹੜੀ ਮਿਲਦੀ ਹੋਣੀ ਹੈ ਨਾ?
ਆਪਾਂ ਤਾਂ ਗੱਟੇ ਚਾਰ ਭਰ ਰੱਖੇ ਨਾ।
ਅੱਛਾ।
ਆਪਾਂ ਤਾਂ ਫਾਲਤੂ ਹੈ, ਬਹੁਤ ਵਾਧੂ।
ਜਮਾ ਚਿੱਟਾ ਹੋ ਜਾਊਗਾ।
ਜਮੀ ਚਿੱਟਾ।
ਸੁੱਕ ਕੇ ਹਨਾ?
ਹਾਂ, ਸੁੱਕ ਤਾਂ ਇਹਦਾ ਚੁੱਲ੍ਹਾ ਸੁੱਕਿਆ ਜਦੋਂ ਫੇਰ ਹੀ ਲਾਇਆ ਕਾ ਪੋਚਾ।
ਇੱਕ ਹਫ਼ਤੇ ਤੋਂ ਬਾਅਦ ਸਮਾਰਿਆ ਹਨਾ ਆਪਾਂ?
ਹਾਂ, ਹਫ਼ਤਾ ਹੋ ਗਿਆ, ਐਨ ਸੁੱਕ ਗਿਆ ਜਦੋਂ ਫੇਰ ਲਾਇਆ।
ਬਾਰਿਸ਼ਾਂ ਪਈ ਗਈਆਂ ਨਾ ਫਿਰ।
ਆ ਮੀਂਹ ਕਰਕੇ ਹੋ ਗਿਆ। ਜਿਵੇਂ ਆਪਣਾ ਚੁੱਲ੍ਹਾ ਆ ਚਿੱਟਾ, ਉਹ ਮੈਂ ਜੋ ਕਰੋਟ ਆ ਚਿੱਟਾ ਕਰਾਂਗੇ।
ਚਲੋ ਦੋਸਤੋ, ਆਪਾਂ ਚੁੱਲ੍ਹਾ ਵੀ ਲਿਪਤਾ ਜੀ। ਪਿਛਲੀ ਵੀਡੀਓ ਦੇ ਵਿੱਚ ਉਦੋਂ ਆਪਾਂ ਬਣਾਈ ਸੀ, ਉਦੋਂ ਨਹੀਂ ਲਿਪਿਆ ਗਿਆ ਕਿਉਂਕਿ ਬਾਰਿਸ਼ ਸੀ, ਤਾਂ ਕਰਕੇ ਹੁਣ ਫਿਰ ਆਪਾਂ ਆਹ ਵੀਡੀਓ 'ਚ ਤੁਹਾਨੂੰ ਕਿਹਾ ਸੀ ਵੀ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਤੇ ਤੁਹਾਨੂੰ ਆਹ ਦੇਖੋ, ਦਿਖਾਤਾ ਜੀ।
ਬਹੁਤ, ਹਾਂ, ਸੋਹਣਾ ਲੱਗਦਾ ਲਿਪਿਆ ਹੋਇਆ। ਦੇਖ, ਤਿਆਰ ਕਰਤਾ।
ਰੌਣਕ ਜਿਹੀ ਲੱਗ ਜਾਂਦੀ ਹੈ ਨਾ।
ਹੁਣ ਆਪਾਂ ਇਹਦੇ ਨਾਲ ਤਾਂ ਦਾਲ ਬਣਾਇਆ ਕਰਾਂਗੇ, ਸਬਜ਼ੀ, ਨਾਲੇ ਰੋਟੀਆਂ ਬਣਾਇਆ ਕਰਾਂਗੇ।
ਤੇ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਹੁਣ ਬਾੜੀ ਤਿਆਰ ਕਰਾਂਗੇ ਜੀ। ਸਰ੍ਹੋਂ, ਮੇਥੀ, ਮੇਥਾ, ਧਨੀਆ, ਪਾਲਕ, ਇਹ ਸਾਰਾ ਸਮਾਨ ਬੀਜਾਂਗੇ ਜੀ। ਆਜੋ ਆਪਾਂ ਹੁਣ ਬਾੜੀ ਤਿਆਰ ਕਰਦੇ ਹਾਂ ਜੀ। ਇੱਧਰ ਉਰੋਂ ਐ ਵੱਟ ਲੈ ਕੇ ਇੱਧਰ, ਇੱਕ ਇੱਧਰ, ਇੱਕ ਇੱਧਰ। ਹਾਂ। ਹਾਂਜੀ ਦੋਸਤੋ, ਹੁਣ ਆਪਾਂ ਪਾਲਕ ਦਾ ਬੀਜਤਾ ਸੀ ਤੇ ਉੱਧਰ ਮੇਥਾ ਹੈ ਤੇ ਇੱਧਰ ਆਪਾਂ ਬੀਜਾਂਗੇ ਸਾਰਾ। ਤੇ ਹੁਣ ਬਸ ਤਿਆਰ ਕਰਦੇ ਹਾਂ। ਤੇ ਹੁਣ ਆਪਾਂ ਬਸ ਬੀਜਣ ਤੇ ਆ, ਥੋੜ੍ਹਾ ਜਿਹਾ ਕਸਿਆਰ ਕਰਨਾ ਹੈ, ਉਹ ਸਾਰਾ ਕਸਿਆਰ ਕਰਕੇ ਤੇ ਅੱਜ ਆਪਾਂ ਇਹ ਸਾਰਾ ਬੀਜ ਬਿਜਾਈ ਕਰ ਦਾਂਗੇ ਜੀ ਪੂਰੀ ਕੰਪਲੀਟ। ਹਾਂਜੀ ਦੋਸਤੋ, ਲੈ ਹੁਣ ਆਪਾਂ ਲੱਗ ਗਏ ਹਾਂ ਸਟਾਰਟ ਕੰਮ ਤੇ ਆ ਜਾਓ ਤੇ ਬੀਜ ਕੇ ਆਪਾਂ ਤੁਹਾਨੂੰ ਸਾਰਾ ਕੰਪਲੀਟ ਕਰੀਏ। ਅੱਜ ਆਪਾਂ ਸਰ੍ਹੋਂ, ਮੇਥਾ ਤੇ ਧਨੀਆ, ਇਹ ਚੀਜ਼ਾਂ ਬੀਜਾਂਗੇ ਤੇ ਮੂਲੀਆਂ ਗਾਜਰਾਂ ਲਾ ਦਾਂਗੇ ਬਾਅਦ ਚੋਂ ਵੱਟਾਂ ਤੇ। ਤੇ ਆ ਜਾਓ ਸਟਾਰਟ ਕਰੀਏ ਜੀ।
ਇੱਧਰ ਜੀ ਅਸੀਂ ਧਨੀਆ ਤੇ ਮੇਥਾ ਬੀਜਤਾ।
ਆਜੋ ਹੁਣ ਆਪਾਂ ਗਾਜਰਾਂ ਲਾਉਂਦੇ ਹਾਂ ਜੀ। ਆਹ ਚਿੱਬੜ, ਅੱਜ ਆਪਾਂ ਚਿੱਬੜਾਂ ਦੀ ਚਟਨੀ ਖਾਵਾਂਗੇ। ਮੰਮੀ ਉੱਪਰ ਗੰਢੇ ਲੈਣ ਗਈ ਹੈ, ਆ ਗਈ ਜੀ। ਮੇਰੇ ਗੰਢੇ ਲੈਣ ਗਈ ਤੀ। ਪੁਦੀਨਾ। ਲੋ ਜੀ, ਪੁਦੀਨਾ ਵੀ ਪਾਵਾਂਗੇ ਆਪਾਂ ਇਹ 'ਚ। ਆਹ ਵਿੱਚ ਆਹ ਕੀ ਹੈ?
ਇਹ ਮੇਥੀ।
ਅੱਛਾ, ਮੇਥੀ। ਮੇਥੀ ਦੀ ਵਧੀਆ ਵਾਸ਼ਨਾ ਆ ਜਾਂਦੀ ਹੈ ਨਾ। ਲਿਆ ਧੋ ਕੇ ਕਰਾਂ। ਆਪਾਂ ਕੋਠੇ ਤੇ ਜੀ ਉੱਪਰ ਗਮਲਿਆਂ 'ਚ ਛੱਤ ਤੇ ਪੁਦੀਨਾ ਲਾ ਰੱਖਿਆ।
ਤੇ ਆਹ ਪਾਵਾਂਗੇ ਵਿੱਚ ਚਿੱਬੜ।
ਚਿੱਬੜਾਂ ਦੀ ਪਾਵਾਂਗੇ ਅੱਜ ਚਟਨੀ, ਰਗੜਾਂਗੇ ਚਿੱਬੜਾਂ ਦੀ। ਬਾਕੀ ਆ ਮਿੱਟੀ ਦੇ ਕੁੰਡੇ 'ਚ ਬਾਹਲਾ ਵਧੀਆ ਹੁੰਦੀ ਹੈ। ਕਈ ਤਾਂ ਪੱਥਰ ਦੇ ਪਾ ਲੈਂਦੇ ਨੇ, ਹਨਾ?
ਹਾਂ, ਇਹ ਹੁਣ ਲਵਾਂਗੇ, ਪੱਥਰ ਦਾ ਲਿਆਵਾਂਗੇ ਆਪਾਂ।
ਨਹੀਂ, ਪੱਥਰ ਦੇ 'ਚ ਵਧੀਆ ਨਹੀਂ ਹੁੰਦੀ, ਆ ਮਿੱਟੀ ਦਾ ਵਧੀਆ ਹੁੰਦੀ ਹੈ। ਮਿੱਟੀ ਦੇ 'ਚ ਵਧੀਆ ਲੱਗਦੀ ਹੈ।
ਹੁਣ ਮੈਂ ਰੱਖਣਾ।
ਦੇਖੋ ਜੀ, ਹੈਂ, ਬਣਾਤੀ ਭਮੀਰੀ। ਲੈ ਦੋਸਤੋ, ਆਪਾਂ ਰਗੜਦੇ ਆਂ, ਰਗੜ ਕੇ ਦੇਖਦੇ ਆਂ। ਐ ਕਰਨਾ ਹੈ?
ਹਾਂ, ਪੈਰ ਧਰ ਲੈ, ਹਾਂ, ਹੱਲੂਗਾ ਨਹੀਂ। ਫੇਰ ਪਾ ਕੇ ਚਿੱਬੜ।
ਇਹ ਚ ਪਾਣੀ ਪੂਣੀ ਨਹੀਂ ਪਾਣਾ ਹੈ?
ਨਹੀਂ ਪਾਉਣਾ।
ਅੱਛਾ, ਗੰਢੇ?
ਹਾਂ, ਗੰਢੇ ਵੀ ਪਾਵਾਂਗੇ।
ਦੇਖ ਪਹਿਲਾਂ ਦੇਖਿਆ ਕਿੰਨੇ ਬੀ ਨੇ, ਇੰਨੇ ਬੀ ਨੇ ਦੇਖੋ।
ਪਏ ਨੇ ਜੀ ਬਹੁਤ।
ਚਲ ਮੰਮੀ ਲੱਗ ਗਈ, ਆਪਾਂ ਤੋਂ ਨਹੀਂ ਰਗੜੀ ਜਾਂਦੀ ਸਮਾਰ ਕੇ, ਮੈਥੋਂ ਤਾਂ ਬੀ ਏ ਨਹੀਂ ਮਰੇ। ਹੁਣ ਮੰਮੀ ਮਾਰੂਗੀ ਬੀ ਸਮਾਰ ਕੇ। ਕਿ ਮੰਮੀ?
ਆਹ ਦੇਖੀ, ਹੁਣ ਜਦ ਮੈਂ ਬਾਕੀ
ਹੈਂ, ਮੰਧਾਣੀ ਵਾਂਗੂ ਚੱਲਦਾ ਕੰਮ। ਲਓ ਵੀ ਦੋਸਤੋ, ਪਾ ਤੇ ਚਿੱਬੜ। ਉਹ ਫੁੱਟ ਗਿਆ, ਫੁੱਟ ਗਿਆ। ਬੀ ਲਿਕੜਦੇ ਨੇ ਨਾ।
ਹੋਰ।
ਇਹ ਬਣ ਗਈ ਗੱਲ।
ਬਣ ਗਈ ਨਾ ਗੱਲ।
ਤਾਂ ਮਿੰਟਾਂ 'ਚ ਬੀ ਜੇ ਮਾਰਤੇ ਹਨਾ।
ਮੈਂ ਰਗੜਦੀ ਰਹਿੰਦੀ ਹਾਂ।
ਹਾਂ।
ਤਾਂ ਕਰਕੇ ਹੈ।
ਚੱਲ ਪਿਆ, ਚੱਲ ਪਿਆ। ਲੈ ਵੀ ਦੋਸਤੋ, ਆਪਣੀ ਰਗੜ ਕੇ ਹੋ ਗਈ ਚਟਨੀ ਤਿਆਰ ਚਿੱਬੜਾਂ ਦੀ। ਲੈ ਵੀ ਦੋਸਤੋ, ਆਪਾਂ ਕੁੱਟਾਂਗੇ ਅੱਜ ਨੂਣ। ਦੇਖੋ, ਕਾਲਾ ਨੂਣ। ਮੈਂ ਇਹਨੂੰ ਕੀ ਕਹਿੰਦੇ ਨੇ?
ਇਹਨੂੰ ਖਲ।
ਖਰਲ।
ਤੇ ਆਹ ਸੁਰਮਾ ਕੁੱਟਣਾ।
ਅੱਛਾ, ਊਂ ਸੁਰਮਾ ਕੁੱਟਦਾ ਇਹਦੇ ਵਿੱਚ, ਹੈਂ?
ਹਾਂ, ਧੋ ਕੇ ਮੈਂ ਕੋਈ ਚੀਜ਼ ਕੁੱਟ।
ਆ ਵੀ ਕੁੱਟ ਸਕਦੇ ਆ, ਪਰ ਇਹ ਇਹਦੇ ਨਾਲ ਉੱਤੇ ਮਾਰ ਦੇਣਾ ਇਹ।
ਇਹ, ਹਾਂ, ਟਿਸਕ, ਟਿਸਕ। ਇਹ ਤਾਂ ਘੋਟਣਾ ਛੋਟਾ।
ਛੋਟਾ ਘੋਟਣਾ। ਆਹ ਆਪਾਂ ਉਹ ਤੋਂ ਲੈਤਾ ਸੀ, ਹੈਂ?
ਹਾਂ, ਵੇਚਣ ਆਏ ਸੀ, ਮੈਂ ਕਿਹਾ ਚੱਲ ਨੂਣ ਲੈ ਲਈਏ। ਇਹ ਤਾਂ ਵੱਡਾ ਬਾਅਦ ਚ ਕੁੱਟਾਂਗੇ।
ਇਹ ਉਹਦੇ ਵਰਗਾ, ਲੁੱਕ ਵਰਗਾ ਜਾਂ ਇੱਕ ਉਹ ਕੀ ਹੁੰਦੀ ਹੈ ਜਿਹੜੇ ਖਾਂਦੇ ਹੁੰਦੇ ਨੇ?
ਇਹ ਮੈਂ ਤਾਂ ਚਿੱਟਾ ਲੈ ਲਿਆ ਸੀ, ਫਿਰ ਤੂੰ ਆ ਗਿਆ ਤਾਂ ਕਹਿਤਾ।
ਉਹਦਾ ਸੇਂਧਾ ਨਮਕ ਤੀ, ਹਨਾ?
ਹਾਂ, ਕਹਿੰਦਾ ਮੰਮੀ ਇਹ ਨਹੀਂ ਹੈਗਾ, ਕਹਿੰਦਾ ਇਹ ਮੋਟ, ਕਹਿੰਦਾ ਇਹ ਲੈ ਕਾਲਾ। ਫਿਰ ਮੈਂ ਉਹ ਮੋੜ ਕੇ ਦੁਬਾਰੇ ਫਿਰ ਇਹ ਲਿਆਈ, ਨਹੀਂ ਮੈਂ ਤਾਂ ਇਹ ਚੱਕ ਲਿਆਉਂਦੀ ਚਿੱਟੇ।
ਆ ਦੇਖ।
ਹੋਰ?
ਵਧੀਆ।
ਨਾਲ ਮੈਂ
ਨਹੀਂ, ਪਹਿਲਾਂ ਤਾਂ ਆਪਾਂ ਤਾਂ ਡਲਾ ਲੈਤਾ ਸੀ ਹਨਾ, ਇਹ ਤਾਂ ਬਰੀਕ ਦਾ ਬਾਅਦ ਚੋਂ ਕਰਿਆ ਹਨਾ।
ਇਹ ਤਾਂ ਹੁਣ ਕੁੱਟੇਗਾ ਮੈਂ।
ਅੱਛਾ।
ਕੁੱਟ ਕੇ ਮੈਂ ਫਿਰ ਇਹ ਸੋਹਣਾ ਹੋ ਜਾਊਗਾ।
ਦੇਖਿਆ ਕਿੰਨੀ ਸੋਹਣੀ ਹੈ ਨਾ, ਕੁੱਜੀ ਜੀ।
ਦੇਖ, ਇਹਦੇ ਵਿੱਚ ਤਾਂ ਕੋਈ ਚੀਜ਼ ਕੁੱਟ ਲੈ ਇਹ ਤਾਂ।
ਹਾਂ।
ਸੁਰਮਾ ਕੁੱਟ ਹਾਂ, ਇਹ ਡੱਬੇ 'ਚ ਪਾ ਕੇ ਧਰ ਦਾਂਗੇ, ਜਦੋਂ ਲੋੜ ਪਿਆ ਕਰੂਗਾ ਉਦੋਂ ਵਰਤ ਲਿਆ ਕਰਾਂਗੇ।
ਆਹ ਡੱਬੇ 'ਚ ਪਾਏਂਗੀ ਸਾਰੇ? ਜਮਾਂ ਬਰੀਕ ਕਰ ਦੂ ਇਹ।
ਜਮੀ ਐਨ।
ਫਿਰ ਇਹ ਲੱਸੀ 'ਚ, ਚਾਹ 'ਚ ਵੀ ਪਾ ਸਕਦਾ ਨਾ ਬੰਦਾ?
ਹਾਂ ਹਾਂ, ਚਾਹ 'ਚ ਪਾ ਦੋ, ਚਾਹ 'ਚ ਉੱਥੇ ਸੋਹਣਾ ਲੱਗਦਾ ਹੈਗਾ।
ਵਧੀਆ ਹਨਾ?
ਹਾਂ, ਤੇ ਖੰਘ ਜ਼ੁਕਾਮ ਨੂੰ ਬਹੁਤ ਵਧੀਆ ਤਾਂ।
ਆ ਵੋਟਾਂ ਵਾਲੇ ਫਿਰਦੇ ਨੇ ਵਿੱਚ। ਵੋਟਾਂ ਕਿੰਨੀ ਤਰੀਕ ਦੀਆਂ ਨੇ ਆਪਣੇ? 5 ਦੀਆਂ ਹਨਾ?
5 ਦੀਆਂ।
ਪੰਜਾਬ 'ਚ ਵੀ ਸਰਪੰਚੀ ਦੀ ਕਹਿੰਦੀਆਂ ਨੇ।
ਉਸੇ ਦਿਨ ਦੀਆਂ ਨੇ ਇੱਕੋ ਹੀ?
ਨਾ, ਇੱਕੋ ਦਿਨ ਦੀ ਨਹੀਂ ਹੈਗੀਆਂ। ਉੱਥੇ ਪਤਾ ਨਹੀਂ ਵੀ 15, 16, ਪਤਾ ਨਹੀਂ 20 ਬੂਹ ਦੀਆਂ ਨੇ।
ਅੱਛਾ।
ਤੇ ਇਹੀ ਜੀ ਤਾਂ ਨਹੀਂ ਮਿਲਦੀ ਹੋਣੀ ਹੈ ਨਾ ਹੁਣ?
ਨਾ, ਇਹ ਮਿਲਦੀ ਆ ਨਹਾਣਾ ਤੇ।
ਨਹਾਣਾ ਤੇ ਕਿਵੇਂ?
ਹਾਂ, ਨਹਾਣ ਜਾਂਦੇ ਆਪਾਂ।
ਅੱਛਾ, ਵੀ ਕਿਤੇ ਮੱਸਿਆ ਤੇ ਹਨਾ?
ਹਾਂ, ਮੱਸਿਆ ਤੇ ਮਿਲਦੀ। ਇਹ ਤਾਂ ਉੱਥੇ ਮਿਲਦੀ ਆ, ਅੰਮ੍ਰਿਤਸਰ ਵਗ ਜਾਈਏ ਆਪਾਂ।
ਅੰਮ੍ਰਿਤਸਰ ਵਗੈਰਾ?
ਹਾਂ।
ਅੰਮ੍ਰਿਤਸਰ ਵੀ ਉੱਥੇ ਮਿਲ ਜਾਂਦੀਆਂ ਨੇ।
ਲੈ ਲੈ, ਕੁੰਡੇ ਲੈ ਲੈ, ਇਹਨਾਂ ਲੈ ਲੈ, ਕੋਈ ਚੀਜ਼ ਲੈ ਲੈ, ਸਾਰਾ ਕੁਝ ਮਿਲਦਾ।
ਸਾਰਾ ਕੁਝ ਮਿਲ ਜਾਂਦਾ ਹੈ।
ਵਾਧੂ। ਲਿਆਉਣਾ ਬਣੇ ਵੀ ਐਂ ਵੀ ਇਹ ਬਾਟ ਦੂਰ ਕਰਕੇ ਚੱਕੀ ਨਹੀਂ ਜਾਂਦੀ ਇਹ ਚੀਜ਼।
ਨਹੀਂ, ਇੰਨੇ ਕਿਹੜਾ ਭਾਰੀ ਹੈ ਇਹ?
ਉਹ ਹੈ ਤਾਂ ਹੈਗੀ ਥੋੜੀ ਮੋਟੀ ਭਾਰੀ ਤਾਂ ਹੈਗੀ ਹੈ, ਉਹ ਜ਼ਿਆਦਾ ਨਹੀਂ।
ਇਹ ਤਾਂ ਨਹੀਂ ਭਾਰੀ ਹੈਗੀ।
ਵੀ ਊਂ ਕਈ ਵਾਰ ਲਿਆਉਣਾ ਔਖਾ ਹੋ ਜਾਂਦਾ।
ਹਾਂ, ਵੀ ਚੀਜ਼ਾਂ ਜੀ ਸਬਰ ਚ ਨਾ ਔਖਾ ਹੋ ਜਾਂਦਾ।
ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਤੇ ਆਪਾਂ ਨੇ ਕਾਲਾ ਨੂਣ ਕੁੱਟ ਲਿਆ ਤੇ ਬਾਕੀ ਖਾਸਾ ਪਿਆ ਐ ਤਾਂ, ਤੇ ਇਹ 'ਤੇ ਖਾਸਾ ਟਾਈਮ ਲੱਗੂਗਾ। ਤੇ ਤੁਹਾਨੂੰ ਦਿਖਾਇਆ, ਮੈਨੂੰ ਐਂ ਸੀਗਾ ਵੀ ਆਹ ਦਿਖਾਈਏ ਵੀ ਐਵੇਂ ਵੀ ਹੁੰਦੀ ਹੈ ਸਾਰਾ ਕੁਝ। ਇਹ ਪੁਰਾਣੇ ਪਹਿਲਾਂ ਹੋਇਆ ਕਰਦੀ ਹੋਊਗੀ, ਹਨਾ?
ਇਹ ਪਹਿਲਾਂ ਵੀ ਇਹ ਆਹ ਡਲਾ ਤਾਂ ਰੱਖਾਂਗੇ।
ਅੱਛਾ, ਇਹ ਬਾਅਦ ਚ ਕੁੱਟ ਲਾਂਗੇ।
ਇਹ ਬਾਅਦ ਚ ਕੁੱਟਾਂਗੇ, ਇਹ ਤਾਂ ਵਾਧੂ ਆ, ਮੁੱਕਦਾ ਹੀ ਨਹੀਂ ਹੈਗਾ।
ਠੀਕ ਹੈ, ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਬਲੌਗ 'ਚ ਜੀ। ਧੰਨਵਾਦ ਜੀ।